14 ਅਕਤੂਬਰ ਤੱਕ ਚੋਣਾਂ ਦਾ ਪ੍ਰੋਗਰਾਮ ਪੇਸ਼ ਕਰੋ। ਉਹਨਾਂ ਕਿਹਾ ਕਿ ਜੇ ਸਰਕਾਰ ਪ੍ਰੋਗਰਾਮ ਪੇਸ਼ ਨਹੀਂ ਕਰਦੀ ਤਾਂ ਕੋਰਟ ਆਦੇਸ਼ ਜਾਰੀ ਕਰੇਗੀ। 14 ਅਕਤੂਬਰ ਨੂੰ ਹੁਣ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। 5 ਨਗਰ ਨਿਗਮਾਂ ਦੀਆਂ ਚੋਣਾਂ ਜਨਵਰੀ 2023 ਤੋਂ ਪੈਂਡਿੰਗ ਨੇ। 42 ਨਗਰ ਕੌਂਸਲਾਂ ਦੀਆਂ ਚੋਣਾਂ ਦਸੰਬਰ 2022 ਤੋਂ ਪੈਂਡਿੰਗ ਨੇ। ਪੰਜਾਬ ਦੇ ਵਿੱਚ ਅਕਤੂਬਰ ਮਹੀਨੇ 'ਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ ਔਰ ਐਸੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਕਰਵਾਏ ਜਾਣ ਨੂੰ ਲੈ ਕੇ ਵੀ ਸਖਤੀ ਦਿਖਾਈ ਗਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ, ਔਰ ਉਹਨਾਂ ਨੇ ਕਿਹਾ ਹੈ ਕਿ 14 ਅਕਤੂਬਰ ਤੱਕ ਪ੍ਰੋਗਰਾਮ ਪੇਸ਼ ਕਰੋ, ਚੋਣਾਂ ਦਾ ਜਿਹੜਾ ਡਿਟੇਲ ਹੈ ਉਸ ਬਾਰੇ ਦੱਸਿਆ ਜਾਵੇ ਕਿ ਕਿਵੇਂ ਤੇ ਕਦੋਂ ਪੰਜਾਬ ਸਰਕਾਰ ਕਰਾਏਗੀ। ਔਰ ਉਹਨਾਂ ਕਿਹਾ ਕਿ ਜੇ 14 ਅਕਤੂਬਰ ਤੱਕ ਡਿਟੇਲ ਨਹੀਂ ਦਿੱਤੀ ਜਾਂਦੀ, ਪ੍ਰੋਗਰਾਮ ਨਹੀਂ ਦਿੱਤਾ ਜਾਂਦਾ, ਤਾਂ ਫਿਰ ਹਾਈ ਕੋਰਟ ਇਸ ਬਾਬਤ ਆਪਣੇ ਪੱਧਰ ਤੇ ਆਦੇਸ਼ ਜਾਰੀ ਕਰ ਦੇਵੇਗੀ। ਸੋ ਪੰਜਾਬ ਸਰਕਾਰ ਦੇ ਲਈ ਇਹ ਬੜੀ ਬੜੀ ਔਖੀ ਸਥਿਤੀ ਹੈ, ਕਿਉਂਕਿ ਅਕਤੂਬਰ ਮਹੀਨੇ ਦੇ ਵਿੱਚ ਹੀ ਪੰਚਾਇਤੀ ਚੋਣਾਂ ਹੋਣੀਆਂ ਨੇ, ਪਿੰਡਾਂ ਦੀਆਂ ਚੋਣਾਂ ਹੋਣੀਆਂ ਨੇ, ਔਰ ਐਸੇ ਵਿੱਚ ਨਗਰ ਕੌਂਸਲਾਂ ਤੇ ਨਗਰ ਨਿਗਮਾਂ ਦੀਆਂ ਚੋਣਾਂ ਵੀ ਇੱਕ ਵੱਡੀ ਚੁਣੌਤੀ ਪੰਜਾਬ ਸਰਕਾਰ ਦੇ ਲਈ ਹੋ ਸਕਦੀ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਪੰਚਾਇਤੀ ਚੋਣਾਂ ਬਾਰੇ ਵੀ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਹੀ ਜਾਣਕਾਰੀ ਦਿੱਤੀ ਔਰ ਉਸ ਤੋਂ ਬਾਅਦ ਹੁਣ ਉਸ ਦਾ ਅਮਲ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਔਰ ਐਸੇ 'ਚ ਹੁਣ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੀ ਇਹ ਸਰਕਾਰ ਦੇ ਸਾਹਮਣੇ ਚੁਣੌਤੀ ਖੜੀ ਹੋ ਗਈ ਹੈ। ਕੀ ਕੁਝ ਕਿਹਾ ਹਾਈ ਕੋਰਟ ਨੇ?
ਵਿਜੇ, ਦੋ ਜਿਹੜੀ ਜਨਹਿਤ ਪਟੀਸ਼ਨ, ਜਿਹਨੂੰ ਆਪਾਂ PIL ਕਹਿੰਦੇ ਆ, ਪਬਲਿਕ ਇੰਟਰਸਟ ਲਿਟੀਗੇਸ਼ਨ ਆ, ਉਹ ਨਗਰ ਪਰਿਸ਼ਦ ਦੇ ਨਗਰ ਨਿਗਮ ਦੇ ਚੋਣਾਂ ਨੂੰ ਲੈ ਕੇ ਦਾਖਲ ਕੀਤੀ ਗਈ ਸੀ।
ਜੀ
ਔਰ ਇਸ ਤੋਂ ਪਹਿਲਾਂ ਯਾਦ ਕਰਾ ਦੀਜੀਏ ਆਪਾਂ ਕਿ ਜਿਹੜੇ ਪੰਚਾਇਤ ਚੋਣਾਂ ਹੈ ਉਹਨਾਂ ਨੂੰ ਵੀ ਲੈ ਕੇ ਵੀ ਹਾਈ ਕੋਰਟ ਵਿੱਚ ਹੀ ਪਟੀਸ਼ਨਾਂ ਸੀਗੀਆਂ, ਔਰ ਜਿਹਦੇ ਬਾਅਦ ਸਰਕਾਰ ਨੇ ਹਾਈ ਕੋਰਟ 'ਚ ਕਿਹਾ ਸੀਗਾ ਵੀ ਅਸੀਂ ਇਹ ਡੇਟ ਲੈ ਕੇ ਆਏ ਹਾਂ, ਤਾਂ ਉਹ ਪਟੀਸ਼ਨ ਦਾ ਨਿਪਟਾਰਾ ਹੋਇਆ ਸੀਗਾ। ਹੁਣ ਇਹ ਹੈ ਕਿ 14 ਅਕਤੂਬਰ ਤੱਕ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਸ਼ਡਿਊਲ ਲੈ ਕੇ ਆਓ। 14 ਅਕਤੂਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੈ। ਸ਼ਡਿਊਲ ਲਿਆਉਣਾ ਪੜਨਾ ਨਗਰ ਪਰਿਸ਼ਦਾਂ ਤੇ ਨਗਰ ਕੌਂਸਲ ਦਾ, ਨਗਰ ਨਿਗਮ ਦਾ, ਔਰ ਜੇ ਸਰਕਾਰ ਨਹੀਂ ਲਿਆਂਦੀ ਹੈ ਤਾਂ ਫਿਰ ਹਾਈ ਕੋਰਟ ਆਰਡਰ ਜਾਰੀ ਕਰੇਗਾ। ਹੁਣ ਯਾਨੀ ਕਿ 14 ਅਕਤੂਬਰ ਨੂੰ ਇੱਕ ਲਾਸਟ ਚੁਆਇਸ ਸਰਕਾਰ ਵੱਲੋਂ, ਸਰਕਾਰ ਦੇ ਕੋਲ ਹੈਗੀ ਹੈ। ਹਾਈ ਕੋਰਟ ਨੇ ਸਾਫ਼ ਡੇਟ ਹੀ ਦਿੱਤੀ ਹੈ ਵੀ 14 ਅਕਤੂਬਰ ਅਗਲੀ ਸੁਣਵਾਈ ਹੈ, ਤੁਸੀਂ ਸ਼ਡਿਊਲ ਲੈ ਕੇ ਆਓ ਕਿ ਕਦੋਂ ਕਰਾਓਗੇ, ਡੇਟ ਮੰਗੀ ਹੈ ਵੀ ਤੁਹਾਡੇ ਕੋਲ ਸ਼ਡਿਊਲ ਹੋਣਾ ਚਾਹੀਦਾ, ਔਰ ਇਹ ਲਾਸਟ ਅਵਸਰ ਹੈ, ਨਹੀਂ ਤਾਂ ਸਾਫ਼ ਕਿਹਾ ਕਿ ਅਸੀਂ ਆਰਡਰ ਜਾਰੀ ਕਰਾਂਗੇ।
ਹੂੰ ਹੂੰ ਹੂੰ
ਔਰ ਇਹ ਦੋ ਪਟੀਸ਼ਨਾਂ ਦੀ ਆਪਾਂ ਗੱਲ ਕਰੀਏ ਪਿਛਲੇ ਕੁਝ ਸਮੇਂ ਤੋਂ, ਕਿਉਂਕਿ ਜਿੱਦਾਂ 42 ਨਗਰ ਪਰਿਸ਼ਦ ਦੇ ਇਲੈਕਸ਼ਨ ਕਾਫੀ ਟਾਈਮ ਤੋਂ ਪੈਂਡਿੰਗ ਨੇ, ਜਨਵਰੀ ਤੋਂ ਨਗਰ ਨਿਗਮ ਦੇ ਪੈਂਡਿੰਗ ਨੇ, ਤਾਂ ਕੋਰਟ ਨੇ ਹੁਣ ਕਿਤੇ ਨਾ ਕਿਤੇ ਸਖਤ ਰੁਖ ਦਿਖਾਇਆ ਹੈ ਕਿ 14 ਅਕਤੂਬਰ ਨੂੰ ਤੁਸੀਂ ਸ਼ਡਿਊਲ ਲੈ ਕੇ ਆ ਜਾਓ ਔਰ ਸਾਨੂੰ ਪੂਰਾ ਦੱਸ ਦਿਓ ਵੀ ਇਹ ਡੇਟਾਂ ਸਾਡੀ ਹੈਗੀਆਂ ਨੇ ਇਸ ਇਲੈਕਸ਼ਨ ਕਰਾਉਣ ਵਾਸਤੇ, ਨਹੀਂ ਤਾਂ ਅਸੀਂ ਆਰਡਰ ਜਾਰੀ ਕਰਾਂਗੇ।
ਹੂੰ
ਹੁਣ 14 ਅਕਤੂਬਰ ਦੇਖਣਾ ਹੋਏਗਾ ਸਰਕਾਰ ਕੋਰਟ ਵਿੱਚ ਕੀ ਸ਼ਡਿਊਲ ਲੈ ਕੇ ਆਉਂਦੀ ਹੈ ਜਾਂ
ਯਾਨੀ ਉਮੇਸ਼, ਇਹ ਕਹਿ ਸਕਦੇ ਹਾਂ ਵੀ ਜੇ 14 ਅਕਤੂਬਰ ਤੱਕ ਸਰਕਾਰ ਸ਼ਡਿਊਲ ਦੇ ਵੀ ਦਿੰਦੀ ਹੈ ਤਾਂ ਕੋਈ ਬਹੁਤਾ ਲੰਬਾ ਚੌੜਾ ਟਾਈਮ ਨਹੀਂ ਮਿਲੇਗਾ,
ਜੀ ਬਿਲਕੁਲ, ਕਿਉਂਕਿ ਹਾਈ ਕੋਰਟ ਨੇ ਦੇਖੋ
ਇੱਕ ਸੀਮਿਤ ਟਾਈਮ ਦੇ ਵਿੱਚ ਕਰਾਉਣੀਆਂ ਪੈਣਗੀਆਂ।
ਜੀ ਬਿਲਕੁਲ, ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ ਵਿਜੇ, ਕਿ 14 ਅਕਤੂਬਰ ਨੂੰ ਕੋਰਟ ਜੀ, ਕਿਉਂਕਿ ਅਗਲੀ ਸੁਣਵਾਈ 'ਚ ਜਦੋਂ ਕੋਰਟ ਇਹ ਕਹਿੰਦਾ ਵੀ ਤੁਸੀਂ ਸ਼ਡਿਊਲ ਲੈ ਕੇ ਆ ਜਾਓ, ਫਿਰ ਇਹਦਾ ਮਤਲਬ ਹੈ ਕਿ ਤੁਸੀਂ ਕੋਈ ਨਾ ਕੋਈ ਡੇਟ ਤਾਂ ਲੈ ਕੇ ਆਓਗੇ ਕਿ ਇਹ ਸਾਡੇ ਕੋਲ ਟਾਈਮ ਹੈ ਜੀ, ਅਸੀਂ ਇੰਨੇ ਟਾਈਮ 'ਚ ਪੰਚਾਇਤੀ ਚੋਣਾਂ ਦਾ ਕਰਾਉਣ ਜਾਂ ਨਗਰ ਨਿਗਮ ਨਗਰ ਪਰਿਸ਼ਦ ਦੇ ਚੋਣ ਕਰਾਉਣ ਦਾ ਫੈਸਲਾ ਕਰਨ ਵਾਲੇ ਹਾਂ, ਜਾਂ ਇਹ ਸਾਡਾ ਐਫੀਡੇਵਿਟ ਹੈ। ਤਾਂ 14 ਅਕਤੂਬਰ ਇੱਕ ਡੇਟ ਮੰਗੀ ਹੈ ਕਿ ਤੁਸੀਂ ਸ਼ਡਿਊਲ ਲਿਆਓ ਵੀ ਕਿਹੜੇ ਕਿਹੜੇ ਮਹੀਨੇ ਕਰਾ ਸਕਦੇ ਹੋ, ਕਦੋਂ ਕਰਾ ਸਕਦੇ ਹੋ।
ਠੀਕ ਹੈ, ਸ਼ੁਕਰੀਆ ਉਮੇਸ਼ ਇਸ ਜਾਣਕਾਰੀ ਦੇ ਲਈ। ਤਾਂ 5 ਨਗਰ ਨਿਗਮਾਂ ਨੇ ਮੁੱਖ ਤੌਰ ਤੇ ਔਰ 42 ਜਿਹੜੀਆਂ ਨੇ ਉਹ ਨਗਰ ਕੌਂਸਲਾਂ ਨੇ। 5 ਨਗਰ ਨਿਗਮਾਂ ਦੇ ਵਿੱਚ ਫਗਵਾੜਾ, ਅੰਮ੍ਰਿਤਸਰ, ਪਟਿਆਲਾ, ਜਲੰਧਰ ਤੇ ਲੁਧਿਆਣਾ, ਇਹ 5 ਵੱਡੀਆਂ ਨਗਰ ਨਿਗਮਾਂ ਨੇ ਜਿੱਥੇ ਇਲੈਕਸ਼ਨ ਪੈਂਡਿੰਗ ਪਏ ਨੇ। 14 ਅਕਤੂਬਰ ਤੱਕ ਦਾ ਸਮਾਂ ਕੋਰਟ ਨੇ ਦਿੱਤਾ ਹੈ ਕਿ ਸ਼ਡਿਊਲ ਦਿਓ ਔਰ ਕਿੰਨਾ ਕੁ ਡਿਲੇ ਸਰਕਾਰ ਕਰ ਸਕਦੀ ਹੈ, ਯਾਨੀ ਪੰਚਾਇਤੀ ਚੋਣਾਂ ਦੇ ਨਾਲ ਹੀ ਚਾਹੇ ਉਸ ਤੋਂ ਕੁਝ ਦਿਨਾਂ ਬਾਅਦ ਹੋਵੇ, ਇਹ ਨਗਰ ਨਿਗਮ ਚੋਣਾਂ ਵੀ ਸਰਕਾਰ ਨੂੰ ਕੋਰਟ ਦੇ ਆਦੇਸ਼ਾਂ ਤੇ ਕਰਵਾਉਣੀਆਂ ਪੈ ਸਕਦੀਆਂ ਨੇ।